Gen-Z ਵਾਲੇ ਫੋਕੇ ਦਬਕੇ ਨਹੀਂ ਮਾਰਦੇ ਤੇ ਨਾ ਹੀ ਸੈਡ Song ਲਾ ਕੇ ਮਾਲਕ ਦੀ ਗੁਲਾਮੀ ਕਰਕੇ ਟਾਈਮ ਪਾਸ ਕਰਦੇ ਆ। nepal ਇਹਨਾਂ ਨੇ ਕਰਪਟ ਲੀਡਰ ਭਜਾ ਭਜਾ ਕੇ ਛੱਲੀਆਂ ਦੇ ਵਾਂਗ ਫੈਂਟਾ ਚਾੜਿਆ। ਰਿਸ਼ਵਤਖੋਰ ਜ਼ਿੱਦੀ ਢੀਠ ਹੋ ਗਏ ਬੁੱਢੇ ਲੀਡਰਾਂ ਨੂੰ ਐਸਾ ਦਬੱਲਿਆ ਕਿ ਪੂਰੀ ਦੁਨੀਆ ਹੈਰਾਨ ਹੋ ਗਈ। ਪਹਿਲਾਂ nepal, ਹੁਣ ladakh, ਇਹ ਨਵਾਂ ਬਲੱਡ ਹੈ, ਸਹਿਣ ਨਹੀਂ ਕਰਦੇ। ਜੇ ਗਲਤ ਹੋ ਰਿਹਾ ਤਾਂ ਮੌਕੇ ਤੇ ਹੀ ਜਵਾਬ ਦੇ ਦਿੰਦੇ ਨੇ, ਮੂੰਹ ਫੱਟ ਨੇ। ਬੀਜੇਪੀ ਦਾ ਝੰਡਾ ਅਗਲਿਆਂ ਨੇ ਵਗਾ ਕੇ ਮਾਰਿਆ, ਕਹਿੰਦੇ ਕੋਈ ਪਾਰਟੀ ਨਹੀਂ, ਕੋਈ ਲੀਡਰ ਨਹੀਂ, ਸਾਡੇ ਹੱਕ ਦਾ, ਸਾਡੇ ਨਾਲ ਸਿੱਧੀ ਗੱਲ ਕਰੋ। ਇਹ ਨਵੀਂ ਪੀੜ੍ਹੀ ਹੈ, ਇੰਟਰਨੈਟ ਹਥਿਆਰ ਹੈ ਇਹਨਾਂ ਦਾ। ਇਹਨਾਂ ਨੂੰ ਦੱਬਣ ਲਈ nepal ਦੇ ਵਿੱਚ ਕਈ ਐਪ ਬੈਨ ਕੀਤੀਆਂ ਗਈਆਂ, ਪਰ ਪਾਸਾ ਉਲਟਾ ਪੈ ਗਿਆ। ਤਖਤਾ ਐਸਾ ਪਲਟ ਹੋਇਆ ਕਿ ਕਰਪਟ ਲੀਡਰ nepal ਦੇ ਜਾਨ ਬਚਾ ਕੇ ਭੱਜਦੇ ਨਜ਼ਰ ਆਏ। ਉਸ ਵੇਲੇ ਤਾਂ ਕਾਲਾ ਬਾਜ਼ਾਰ ਫਿਲਮ ਯਾਦ ਆ ਗਈ ਅਨਿਲ ਕਪੂਰ ਦੀ। Gen-Z ਉਹ ਜਨਰੇਸ਼ਨ ਹੈ ਜੋ ਕਿ ਇੰਟਰਨੈਟ ਐਪਸ ਤੇ ਇਕੱਠੇ ਹੁੰਦੇ ਨੇ, ਆਵਾਜ਼ ਬੁਲੰਦ ਕਰਦੇ ਨੇ ਤੇ ਸਿਸਟਮ ਦੀ ਮਾਰ ਝੱਲਣ ਦੀ ਬਜਾਏ ਹੱਲਾ ਬੋਲਦੇ ਨੇ। ਇਹ ਪਾਸਪੋਰਟ ਹੱਥ ਵਿੱਚ ਫੜ ਕੇ ਵੀਜ਼ਾ ਦਫ਼ਤਰਾਂ 'ਚ ਨਹੀਂ ਜਾਂਦੇ ਤੇ ਨਾ ਹੀ ਏਜੰਟਾਂ ਦੀਆਂ ਲੇਲੜੀਆਂ ਕੱਢਦੇ ਆ ਤੇ ਨਾ ਹੀ ਘਰਦਿਆਂ ਤੇ ਦਬਾਅ ਪਾਉਂਦੇ ਨੇ ਕਿ ਕੋਈ ਸਟੂਡੈਂਟ ਵੀਜ਼ਾ ਵਾਲੀ ਲੱਭ ਦਿਓ, ਪੈਸੇ ਲਗਾ ਦਿਓ, ਖਰਚਾ ਦੇ ਦਿਆਂਗੇ ਤੇ ਉੱਥੇ ਜਾ ਕੇ ਮੋੜ ਦੇਵਾਂਗੇ, ਤੇ ਨਾ ਹੀ ਸਾਡੇ ਵਾਂਗੂ ਹਾਰ ਮੰਨ ਕੇ ਝੁਕਦੇ ਰਹੇ ਨੇ। ਸਵਾਲ ਉੱਠਦਾ ਕਿ ਜੋ ਇਹਨਾਂ ਨੇ ਕੀਤਾ ਕੀ ਉਹ ਸਹੀ ਹੈ? ਜੇ ਇਹ ਵਿਰੋਧ ਨਾ ਕਰਦੇ ਫਿਰ ਕੀ ਹੋ ਜਾਣਾ ਸੀ? ਸੰਵਿਧਾਨਕ ਤੌਰ ਤੇ ਵਿਰੋਧ ਜਾਇਜ਼ ਨਹੀਂ ਕਿਹਾ ਜਾ ਸਕਦਾ, ਪਰ ਜਾਂਚ, ਦਾਅਵੇ, ਸਿਆਸਤ, ਇਲਜ਼ਾਮ ਬੜਾ ਕੁਝ ਹੁਣ ਇਸ ਦਾ ਹਿੱਸਾ ਬਣ ਗਿਆ ਹੈ। ਪ੍ਰੋਪਾਗੈਂਡਾ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਭਵਿੱਖ ਦੱਸੇਗਾ। ਜੇ ਇਹ ਹਿੰਸਾ ਗਲਤ ਹੈ ਤਾਂ ਫਿਰ ਕੀ ਮੰਗਾਂ ਸਹੀ ਸਨ? ਜੇ ਮੰਗਾਂ ਸਹੀ ਸਨ ਤਾਂ ਮੰਗਾਂ ਸਹੀ ਹਨ ਜਾਂ ਨਹੀਂ? ਚਲੋ, ਜਾਨ ਮਾਲ ਦੀ ਰਾਖੀ ਸਰਕਾਰਾਂ ਦਾ ਫਰਜ਼ ਹੁੰਦਾ, ਪਰ ਨਵੇਂ ਖੂਨ ਦੀ ਗਰਮੀ ਦਬਕੇ ਨਾਲ ਨਹੀਂ, ਹੱਲ ਦੇ ਕੇ, ਸੋਲਿਊਸ਼ਨ ਦੇ ਕੇ ਮਨਾਈ ਜਾ ਸਕਦੀ ਹੈ। ਜਿਹੜੀਆਂ ਸਰਕਾਰਾਂ ਦੇ ਕੋਲ ਸੋਲਿਊਸ਼ਨ ਹੈ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨਗੇ, ਝੂਠ ਵਾਲੇ ਭੱਜਣਗੇ, ਬਹਾਨੇ ਬਣਾਉਣਗੇ। ਇਹ ਕੋਈ ਅਮਿਤਾਭ ਬੱਚਨ ਦੀ ਫਿਲਮ the and ਥੋੜ੍ਹੀ ਹੈ ਵੀ ਫਿਲਮ ਖਤਮ ਹੋਈ, ਤਾੜੀਆਂ ਮਾਰੀਆਂ ਤੇ ਕੁਰਸੀਆਂ ਤੋਂ ਉੱਠੇ ਤੇ ਕੱਪੜੇ ਝਾੜ ਕੇ ਆਪਣੇ ਆਪਣੇ ਘਰ ਚਲੇ ਗਏ। ਇਹ ਤਾਂ ਸ਼ੁਰੂਆਤ ਹੈ। ਪਰ ladakh ਵਿੱਚ ਜੋ ਹੋਇਆ ਕੀ ਅਚਾਨਕ ਹੋਇਆ? ਕੇਂਦਰ ਏਜੰਸੀਆਂ ਨੂੰ ਵੀ ਕੀ ਕੋਈ ਅੰਦਾਜ਼ਾ ਨਹੀਂ ਸੀ? ਵੈਸੇ ਵੀ ਬਾਰਡਰ ਏਰੀਆ ਦੀ ਕੋਈ ਬਹੁਤੀ ਚਿੰਤਾ ਲਗਭਗ ਕੰਸਰਨ ਨਹੀਂ ਹੁੰਦੀ, ਪਰ ਹੁਣ ਜਦ ਗੱਲ ਵੱਧ ਗਈ ਹੈ, ਤਿਕੜੀ, ਚੱਕਰਵਿਊ ਪੋਲਿਟਿਕਸ ਬੜਾ ਕੁਝ ਸ਼ੁਰੂ ਹੋ ਗਿਆ। ਕਈ ਕਹਿੰਦੇ ਆ ਕਿ ਚੀਨ ਦੀ ਫੰਡਿੰਗ ਹੈ, ਕਦੇ ਕਹਿੰਦੇ nepal ਦੀ। ਜੇ ਪੰਜਾਬ ਦਾ ਕਿਸਾਨ ਹੱਕ ਮੰਗੇ ਤਾਂ ਕਹਿੰਦੇ ਖਾਲਿਸਤਾਨੀ, ਜੇ ਬੰਗਾਲ ਦਾ ਬੰਦਾ ਗੱਲ ਕਰਦਾ ਕਹਿੰਦੇ ਬੰਗਲਾਦੇਸ਼ੀ, ਉੱਤਰਾਖੰਡ ਵਿੱਚ ਰੋਸ ਹੋਏ ਤਾਂ ਕਹਿੰਦੇ nepal ਦੀ ਚਾਲ ਹੈ। ਇਸੇ ਤਰ੍ਹਾਂ ਜੇਕਰ ਕੇਰਲਾ ਦੇ ਵਿੱਚ ਕੋਈ ਮੁੱਦਾ ਹੁੰਦਾ ਤਾਂ ਉਸ ਨੂੰ ਕਿਸੇ ਨਾ ਕਿਸੇ ਦੇ ਨਾਲ ਕਨੈਕਟ ਕੀਤਾ ਜਾਂਦਾ ਹੈ, ਯਾਨੀ ਕਿ ਇੰਡੀਆ ਦੇ ਨਾਲ ਕੋਈ ਵੀ ਕਿਵੇਂ ਵੀ ਗੇਮ ਖੇਡ ਸਕਦਾ ਹੈ। ਵਾਂਗਚੂ ਵੀ ਮੋਦੀ ਦੇ ਕਿਸੇ ਵੇਲੇ ਵੱਡੇ ਸਮਰਥਕ ਰਹੇ ਨੇ। ਉਹਨਾਂ ਨੂੰ ਉਮੀਦ ਸੀ ਕਿ ਡਿਵੈਲਪਮੈਂਟ ਹੋ ਜਾਣੀ ਹੈ, ਪਰ ਪੰਜ ਸਾਲ ਬਾਅਦ ਕੋਈ ਪ੍ਰੋਜੈਕਟ ਸਰਕਾਰ ਨੇ ਨਹੀਂ ਦਿੱਤਾ, ਰੋਜ਼ਗਾਰ ਦੀ ਗਰੰਟੀ ਨਹੀਂ ਹੋਈ। ਉਲਟਾ ਅਮੀਰ ਕਾਰੋਬਾਰੀ ਲੱਦਾਖੀ ਨੇ ਜ਼ਮੀਨਾਂ ਪਹਾੜ ਖਰੀਦਣ ਜ਼ਰੂਰ ਆ ਗਏ। ਅਗਲਿਆਂ ਨੂੰ ਖਤਰਾ ਲੱਗਾ ਕਿ ਇਹ ਤਾਂ ਸਾਡੇ ਕਬੀਲੇ, ਸਾਡੇ ਸਰੋਤ, ਸਾਡੀਆਂ ਚਰਾਗਾਹਾਂ ਖਤਮ ਕਰ ਦੇਣਗੇ। ਗੱਲ ਚੱਲਦੀ ਰਹੀ ਸੀ, ਪਰ GEN-Z ਵਾਲਿਆਂ ਨੇ ਖਿਲਾਰਾ ਪਾ ਦਿੱਤਾ। ladakh ਹੀ ਸਿਆਸਤ ਦਾ ਅਖਾੜਾ ਬਣ ਗਿਆ। ਕੋਈ ਕਹਿੰਦਾ ਕਾਂਗਰਸ ਦੀ ਗੇਮ ਹੈ, ਪਰ ਸੋਨਮ ਵਾਂਗਚੂ ਨੇ ਕਲੀਅਰ ਕੀਤਾ ਕਿ ਕਾਂਗਰਸ ਵਿੱਚ ਇੰਨਾ ਦਮ ਨਹੀਂ ਕਿ ਪੰਜ ਹਜ਼ਾਰ ਬੰਦਾ ਇਕੱਠਾ ਕਰ ਲਵੇ। ਏਸ਼ੀਆ ਅੱਜ ਇੱਕ ਬਦਲਾਅ ਦੇ ਦੌਰ ਤੇ ਖੜਾ ਹੈ। ਕਰਪਸ਼ਨ ਔਰ ਰਿਸ਼ਤੇਦਾਰਵਾਦ, ਨੈਪੋਟਿਜ਼ਮ, ਆਰਥਿਕ ਅਸਮਾਨਤਾ ਤੇ ਅਨਿਆਇਕ ਪਾਲਿਸੀਜ਼ ਦੇ ਖਿਲਾਫ ਨੌਜਵਾਨ ਪੀੜ੍ਹੀ ਦੇ ਮਨ 'ਚ ਗੁੱਸਾ ਹੈ। ਖਾਸ ਕਰਕੇ GEN-Z, ਇਹਨਾਂ ਨੇ ਸਾਬਿਤ ਕਰ ਦਿੱਤਾ ਕਿ ਉਹ ਸਿਰਫ ਸੋਸ਼ਲ ਮੀਡੀਆ ਤੇ ਨਹੀਂ ਬੈਠੇ, ਸਗੋਂ ਗਲੀਆਂ, ਚੌਂਕਾਂ, ਸੰਸਦ ਦੇ ਦਰਵਾਜ਼ਿਆਂ ਤੇ ਵੀ ਆਪਣੀ ਆਵਾਜ਼ ਬੁਲੰਦ ਕਰ ਸਕਦੇ ਆ। nepal, ਇੰਡੋਨੇਸ਼ੀਆ, ਫਿਲੀਪਾਈਨਜ਼ ਤੇ ਹੁਣ ladakh, ਇਹਨਾਂ ਸਾਰੀਆਂ ਥਾਵਾਂ ਤੇ ਉਹਨਾਂ ਦੀਆਂ ਚਿੰਗਾਰੀਆਂ ਨੇ ਜੋ ਕਿ ਵੱਡੀ ਅੱਗ ਵਿੱਚ ਬਦਲਦੀਆਂ ਨਜ਼ਰ ਆ ਰਹੀਆਂ ਨੇ। nepal ਦੀ ਗੱਲ ਕਰੀਏ, nepal 'ਚ ਇੱਕ ਪੋਲੀਟੀਕਲ ਪਰਿਵਾਰ ਦੀ ਸ਼ਾਨਦਾਰ ਮੈਰਿਜ ਸੈਰੇਮਨੀ ਸੀ, ਵਿਆਹ ਦਾ ਸਮਾਰੋਹ ਸੀ। ਉੱਥੇ ਇੱਕ ਨੌਜਵਾਨ ਐਕਟਿਵਿਸਟ ਅਦਿੱਤਿਆ ਨੂੰ ਕਾਫੀ ਗੁੱਸਾ ਹੋਇਆ। ਉਸਨੇ ਸੋਸ਼ਲ ਮੀਡੀਆ ਤੇ ਪੋਲੀਟੀਸ਼ੀਅਨਸ ਤੇ ਉਹਨਾਂ ਦੇ ਬੱਚਿਆਂ ਦੀਆਂ ਮਹਿੰਗੀਆਂ ਕਾਰਾਂ, ਡਿਜ਼ਾਈਨਰ ਬੈਗਾਂ ਤੇ ਵਿਦੇਸ਼ੀ ਛੁੱਟੀਆਂ ਦੀਆਂ ਤਸਵੀਰਾਂ ਦੇਖੀਆਂ, ਇਕੱਠੀਆਂ ਕੀਤੀਆਂ ਸਾਰਾ ਡਾਟਾ। ਉਸ ਦੀ ਨਜ਼ਰ ਵਿੱਚ ਇਹ ਸਭ ਕੁਝ ਕਰਪਸ਼ਨ ਦਾ ਚਿਹਰਾ ਸੀ। ਅੱਠ ਸਤੰਬਰ ਨੂੰ ਕਾਠਮੰਡੂ ਦੀਆਂ ਗਲੀਆਂ 'ਚ ਹਜ਼ਾਰਾਂ ਲੋਕੀ ਇਕੱਠੇ ਹੋ ਗਏ। ਸੰਸਦ ਤੇ ਹਮਲੇ ਹੋਏ, ਸਰਕਾਰੀ ਇਮਾਰਤਾਂ ਸਾੜੀਆਂ ਗਈਆਂ ਤੇ ਅੰਤ ਵਿੱਚ ਪ੍ਰਧਾਨ ਮੰਤਰੀ ਕੇ ਪੀ ਸ਼ਰਮਾ ਓਲੀ ਨੂੰ ਅਸਤੀਫਾ ਦੇਣਾ ਪਿਆ। ਇਸ ਹਿੰਸਾ ਵਿੱਚ ਸੱਤਰ ਲੋਕਾਂ ਦੀ ਜਾਨ ਗਈ ਸੀ। ਇਸੇ ਤਰ੍ਹਾਂ ਇੰਡੋਨੇਸ਼ੀਆ, ਫਿਲੀਪਾਈਨ ਵਿੱਚ ਲਹਿਰ ਆਈ। ਇੰਡੋਨੇਸ਼ੀਆ 'ਚ ਲੋਕਾਂ ਨੇ ਬਜਟ ਕਟੌਤੀਆਂ ਤੇ ਕਰਪਸ਼ਨ ਦੇ ਵਿਰੋਧ 'ਚ ਵੱਡੇ ਪ੍ਰਦਰਸ਼ਨ ਕੀਤੇ। ਫਿਲੀਪਾਈਨ ਵਿੱਚ ਵੀ ਦਸਾਂ ਹਜ਼ਾਰਾਂ ਲੋਕਾਂ ਨੇ ਪੋਲੀਟੀਕਲ ਐਲੀਟਸ ਦੇ ਵਿਰੁੱਧ ਕਾਫੀ ਮੁਹਿੰਮ ਚਲਾਈ। ਪਰ ladakh ਦਾ ਵਿਰੋਧ ਹੈ, ਉੱਥੇ ਇੱਕ ਇੰਡੀਆ ਦੇ ਵਿੱਚ ਨਵਾਂ ਚਿਹਰਾ ਆਉਂਦਾ ਹੈ। ਇਸ ਵੇਲੇ ਇੰਡੀਆ 'ਚ ladakh ਦਾ ਵਿਰੋਧ ਵੀ ਗਤੀਸ਼ੀਲ ਚੱਲ ਰਿਹਾ ਹੈ। ਯੂਟੀ ਦਾ ਦਰਜਾ ਮਿਲਣ ਤੋਂ ਬਾਅਦ ਲੋਕਾਂ ਦੀਆਂ ਉਮੀਦਾਂ ਸੀ ਕਿ ਉੱਥੇ ਵਿਕਾਸ ਹੋਊਗਾ, ਡਿਵੈਲਪਮੈਂਟ ਹੋਊਗੀ, ਪਰ ਹਕੀਕਤ ਦੇ ਵਿੱਚ ਉਹਨਾਂ ਦੀ ਪੋਲੀਟੀਕਲ ਅਧਿਕਾਰਾਂ ਦੀ ਘਾਟ, ਰੋਜ਼ਗਾਰ ਦੇ ਮੌਕਿਆਂ ਦੀ ਕਮੀ ਤੇ ਵਾਤਾਵਰਣ ਦੇ ਖਤਰੇ ਉਹਨਾਂ ਨੇ ਮਹਿਸੂਸ ਕੀਤੇ, ਖਤਰੇ ਉਹਨਾਂ ਦੇ ਸਾਹਮਣੇ ਨਜ਼ਰ ਆ ਰਹੇ ਸੀ। ladakh ਦੇ ਨੌਜਵਾਨਾਂ ਨੇ ਹਾਲ ਹੀ ਵਿੱਚ ਵੱਡੇ ਪ੍ਰਦਰਸ਼ਨ ਕੀਤੇ, ਜਿਨ੍ਹਾਂ ਦਾ ਨਾਅਰਾ ਸੀ ਅਸੀਂ ਆਪਣੀ ਜ਼ਮੀਨ, ਆਪਣਾ ਪਾਣੀ, ਆਪਣੀ ਸੰਸਕ੍ਰਿਤੀ ਬਚਾਵਾਂਗੇ। ਇਹਨਾਂ ਪ੍ਰਦਰਸ਼ਨਾਂ ਨੇ ਮੌਜੂਦਾ ਸਰਕਾਰ ਤੇ ਵੱਡਾ ਦਬਾਅ ਬਣਾ ਲਿਆ ਸੀ। ਕੇਂਦਰ ਸਰਕਾਰ ਲਈ ਇਹ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਇੱਕ ਪਾਸੇ ਉਹ ਸਰਹੱਦੀ ਸੁਰੱਖਿਆ ਤੇ ਜ਼ੋਰ ਦੇ ਰਹੀ ਹੈ, ਦੂਜੇ ਪਾਸੇ ਲੋਕਾਂ ਦੀਆਂ ਡੈਮੋਕ੍ਰੈਟਿਕ ਮੰਗਾਂ ਨੇ, ਉਹਨਾਂ ਨੂੰ ਅਣਡਿੱਠਿਆ ਨਹੀਂ ਕੀਤਾ ਜਾ ਸਕਦਾ। ਜੇ ਇਹ ਵਿਦਰੋਹ ਵਧਦਾ ਜਾਂਦਾ ਹੈ ਤਾਂ ਇਹ ਆਉਣ ਵਾਲੀਆਂ ਚੋਣਾਂ 'ਚ ਤੇ ਸਰਕਾਰ ਦੀ ਛਵੀ ਤੇ ਸਿੱਧਾ ਸੰਕਟ ਖੜ੍ਹਾ ਕਰ ਸਕਦਾ ਹੈ। ਅੱਜ ਦਾ GEN-Z ਸਿਰਫ ਸੜਕਾਂ ਤੇ ਨਹੀਂ, ਸਗੋਂ ਟੈਕਨੋਲੋਜੀ ਦੇ ਰਾਹੀਂ ਲੜਾਈ ਲੜ ਰਿਹਾ ਹੈ। nepal ਦੇ ਵਿੱਚ ਅਦਿੱਤਿਆ ਤੇ ਉਹਦੇ ਜਿੰਨੇ ਫਰੈਂਡਸ ਹੈ, ਉਹਨਾਂ ਨੇ ਚੈਟ ਜੀਪੀਟੀ, ਗਰੁੱਕ, ਡੀਪਸੀਕ, ਵੀਡ ਵਰਗੇ ਏ ਆਈ ਟੂਲ ਨਾਲ ਵੀਡੀਓ ਬਣਾਈਆਂ ਤੇ ਟਿਕਟੌਕ ਤੇ ਵਾਇਰਲ ਕੀਤੀਆਂ। ਇਹ ਵੀਡੀਓ ਇੱਕ ਦਿਨ ਵਿੱਚ ਲੱਖਾਂ ਲੋਕਾਂ ਤੱਕ ਆਪਣਾ ਸੁਨੇਹਾ ਲੈ ਕੇ ਗਈਆਂ। ਡਿਸਕੋਰਡ ਵਰਗੇ ਪਲੇਟਫਾਰਮ ਹੈ, ਉਹਨਾਂ ਨੇ ਵੀ ਪ੍ਰਦਰਸ਼ਨਕਾਰੀਆਂ ਨੂੰ ਕਾਫੀ ਹੱਦ ਤੱਕ ਜੋੜ ਕੇ ਰੱਖਿਆ। ਇੰਡੋਨੇਸ਼ੀਆ, ਫਿਲੀਪਾਈਨਜ਼, nepal ਤੇ ਹੁਣ ladakh ਦੇ ਨੌਜਵਾਨ ਡਿਜੀਟਲ ਢੰਗ ਦੇ ਨਾਲ ਆਪਣੀ ਰਣਨੀਤੀ ਸਾਂਝੀ ਕਰ ਰਹੇ ਨੇ, ਤਿਆਰ ਕਰ ਰਹੇ ਨੇ। ਇਹ ਪ੍ਰਦਰਸ਼ਨ ਸਰਕਾਰਾਂ ਨੂੰ ਝੁਕਾਉਣ ਲਈ ਮਜਬੂਰ ਕਰ ਰਹੇ ਨੇ। ਇੰਡੋਨੇਸ਼ੀਆ ਨੇ ਵਿਧਾਇਕਾਂ ਦੀਆਂ ਕੁਝ ਸੁਵਿਧਾਵਾਂ ਵਾਪਸ ਲੈ ਲਈਆਂ ਪ੍ਰਦਰਸ਼ਨਾਂ ਤੋਂ ਬਾਅਦ। ਫਿਲੀਪਾਈਨਜ਼ ਨੇ ਫੰਡ ਦੀ ਦੁਰਵਰਤੋਂ ਦੀ ਜਾਂਚ ਲਈ ਇੱਕ ਕਮਿਸ਼ਨ ਬਣਾ ਦਿੱਤਾ। nepal ਦੇ ਵਿੱਚ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ। ਇੰਡੀਆ ਦੀ ਗੱਲ ਕਰੀਏ, ladakh ਦਾ ਮੁੱਦਾ ਹੁਣ ਇੱਕ ਪੋਲੀਟੀਕਲ ਗੰਭੀਰਤਾ ਨਾਲ ਸੀਰੀਅਸ ਮੁੱਦਾ ਬਣ ਗਿਆ, ਜਿਸ ਨੂੰ ਸਰਕਾਰ ਅਣਡਿੱਠਾ ਨਹੀਂ ਕਰ ਸਕਦੀ। ਪਰ ਇਸ ਦੇ ਨਾਲ ਨਾਲ ਇਹ ਵੀ ਸੱਚ ਹੈ ਕਿ ਅੱਜ ਦੇ ਨੌਜਵਾਨਾਂ 'ਚ ਬਹੁਤ ਸਾਰੇ ਵਿਦੇਸ਼ ਜਾਣ ਦੇ ਸੁਪਨੇ ਵੀ ਦੇਖਦੇ ਆ।
ਵਧੀਆ ਰੋਜ਼ਗਾਰ, ਸਿੱਖਿਆ, ਵਧੀਆ ਇੱਕ ਲਾਈਫ ਸਟਾਈਲ ਦੀ ਖਾਤਰ ਉਹ ਵਿਦੇਸ਼ ਜਾਣਾ ਚਾਹੁੰਦੇ ਆ। ਖਾਸ ਕਰਕੇ ਇੰਡੀਆ, nepal, ਫਿਲੀਪਾਈਨਸ ਵਰਗੇ ਦੇਸ਼ਾਂ ਤੋਂ ਹਜ਼ਾਰਾਂ ਸਟੂਡੈਂਟ ਹਰ ਸਾਲ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵੱਲ ਰੁਖ ਕਰਦੇ ਆ। ਪਰ ਦੂਜੇ ਪਾਸੇ GEN-Z ਦਾ ਇੱਕ ਵੱਡਾ ਹਿੱਸਾ ਇਹ ਸਾਬਿਤ ਕਰ ਰਿਹਾ ਕਿ ਉਹ ਸਿਰਫ ਭੱਜਣ ਵਾਲੀ ਪੀੜ੍ਹੀ ਨਹੀਂ, ਸਗੋਂ ਆਪਣੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਹੈ। ਉਹ ਆਪਣੇ ਦੇਸ਼ਾਂ ਦੇ ਅੰਦਰ ਬਦਲਾਅ ਲਈ ਮੈਦਾਨ ਵਿੱਚ ਖੜ੍ਹੇ ਨੇ, ਪਰ ਉਹਨਾਂ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਨੇ। ਇੰਨਾ ਆਸਾਨ ਨਹੀਂ ਹੁੰਦਾ ਆਪਣੀ ਗੱਲ ਨੂੰ ਦੱਸਣਾ ਜਾਂ ਮਨਵਾਉਣਾ। ਇਤਿਹਾਸ ਸਾਨੂੰ ਯਾਦ ਕਰਾਉਂਦਾ ਕਿ ਪ੍ਰਦਰਸ਼ਨ ਤਾੜੀ ਵਾਂਗ ਤੁਰੰਤ ਉੱਠਦੇ ਨੇ, ਪਰ ਅਕਸਰ ਉਹ ਲੰਬੇ ਸਮੇਂ ਦੇ ਬਦਲਾਅ ਵਿੱਚ ਨਹੀਂ ਬਦਲਦੇ। nepal ਨੇ ਦੋ ਹਜ਼ਾਰ ਛੇ ਦੇ ਵਿੱਚ ਰਾਜਾਸ਼ਾਹੀ ਹਟਾਈ ਸੀ ਤੇ ਅਗਲੇ ਸਤਾਰਾਂ ਸਾਲਾਂ ਦੇ ਵਿੱਚ ਉਹਨਾਂ ਨੇ ਆਪਣੀ ਸਰਕਾਰ ਉੱਥੇ ਦੇਖੀ। ਸਿਸਟਮੈਟਿਕ ਕਰਪਸ਼ਨ ਜੜ੍ਹਾਂ ਤੱਕ ਵਸਿਆ ਹੋਇਆ ਹੈ। ਇਸ ਨੂੰ ਸਿਰਫ ਗੁੱਸੇ ਨਾਲ ਨਹੀਂ ਹਟਾਇਆ ਜਾ ਸਕਦਾ, ਸਗੋਂ ਲੰਬੀ ਮਿਆਦ ਦੀ ਪੋਲੀਟੀਕਲ ਇੱਕ ਰਣਨੀਤੀ ਹੋਣੀ ਚਾਹੀਦੀ ਹੈ ਜਿਸ ਨਾਲ ਕਿ ਕਰਪਸ਼ਨ ਨੂੰ ਮਿਟਾਇਆ ਜਾ ਸਕੇ। ਏਸ਼ੀਆ 'ਚ ਯੂਥ ਹੈ ਜਿਹੜੇ, ਉਹਨਾਂ ਦੀ ਆਵਾਜ਼ ਹੁਣ ਨਜ਼ਰਅੰਦਾਜ਼ ਨਹੀਂ ਕੀਤੀ ਜਾ ਸਕਦੀ। ਭਾਵੇਂ nepal ਦੀਆਂ ਗਲੀਆਂ ਹੋਣ, ਇੰਡੋਨੇਸ਼ੀਆ ਦੇ ਚੌਂਕ ਹੋਣ, ਫਿਲੀਪਾਈਨਸ ਦੇ ਸ਼ਹਿਰ ਹੋਣ ਜਾਂ ਫਿਰ ladakh ਦੇ ਪਹਾੜ, GEN-Z ਨੇ ਇਹ ਸਾਬਤ ਕੀਤਾ ਕਿ ਉਹਨਾਂ ਵਿੱਚ ਨਾ ਸਿਰਫ ਵਿਰੋਧ ਕਰਨ ਦੀ ਸਮਰੱਥ ਹੈ, ਸਗੋਂ ਇਸ ਦੇ ਨਾਲ ਤਬਦੀਲੀ ਲਿਆਉਣ ਦਾ ਜਜ਼ਬਾ ਵੀ ਹੈ। ਇੱਕ ਪਾਸੇ ਜਿੱਥੇ ਉਹ ਵਿਦੇਸ਼ ਜਾਣ ਦੇ ਸੁਪਨੇ ਦੇਖਦੇ ਆ, ਉੱਥੇ ਹੀ ਦੂਜੇ ਪਾਸੇ ਉਹ ਆਪਣੇ ਦੇਸ਼ਾਂ ਨੂੰ ਬਚਾਉਣ ਦੇ, ਸੁਧਾਰਨ ਦੇ, ਨਵਾਂ ਭਵਿੱਖ ਬਣਾਉਣ ਦੇ ਲਈ ਮੈਦਾਨ ਦੇ ਵਿੱਚ ਵੀ ਇਸ ਟਾਈਮ ਉਹ ਖੜ੍ਹੇ ਆ। ਸਵਾਲ ਇਹ ਹੈ ਕਿ ਕੀ ਇਹ ਉੱਠਦੀ ਲਹਿਰ ਕੇਵਲ ਗੁੱਸੇ ਤੱਕ ਸੀਮਿਤ ਹੈ, ਥੋੜ੍ਹੇ ਜਿਹੇ ਸਮੇਂ ਲਈ ਹੈ, ਜਾਂ ਫਿਰ ਇਸ ਨੂੰ ਇੱਕ ਸੰਰਚਨਾਤਮਕ ਬਦਲਾਅ ਦੇ ਰੂਪ ਵਿੱਚ ਵੀ ਬਦਲ ਕੇ ਏਸ਼ੀਆ ਦੀ ਕਿਸਮਤ ਹੈ ਜਿਹੜੀ ਉਹ ਬਦਲੀ ਜਾ ਸਕਦੀ ਹੈ? ਪਰ ਇਸ ਦੇ ਨਾਲ ਨਾਲ ਹੁਣ ਇਹ ਵੀ ਖਬਰ ਆ ਰਹੀ ਹੈ ਕਿ nepal 'ਚ VOTING ਦੀ ਉਮਰ ਹੈ ਸੋਲਾਂ ਸਾਲ ਕਰਤੀ। ਕੀ ਸੱਚਮੁੱਚ nepal ਵਿੱਚ VOTING ਉਮਰ ਅਠਾਰਾਂ ਸਾਲ ਤੋਂ ਘਟਾ ਕੇ ਸੋਲਾਂ ਸਾਲ ਕਰਤੀ ਹੈ? ਹਾਲ ਹੀ ਵਿੱਚ ਕਈ ਇੰਟਰਨੈਸ਼ਨਲ ਤੇ ਇੰਡੀਅਨ ਮੀਡੀਆ ਵੈਬਸਾਈਟਾਂ ਤੇ, ਜਿਵੇਂ ਕਿ India Today, D N A, Dynamite News, ਇਹਨਾਂ ਨੇ ਵੱਡੀ ਸੁਰਖੀ ਛਾਪੀ ਹੈ ਕਿ nepal ਦੀ ਇੰਟਰਮ ਪ੍ਰਧਾਨ ਮੰਤਰੀ ਸੁਸ਼ੀਲਾ ਕਾਰਕੀ ਨੇ ਐਲਾਨ ਕੀਤਾ ਕਿ VOTING ਦੀ ਉਮਰ ਹੁਣ ਅਠਾਰਾਂ ਤੋਂ ਘਟਾ ਕੇ ਸੋਲਾਂ ਸਾਲ ਕਰਤੀ ਹੈ। ਇਹ ਖਬਰ ਚੌਵੀ ਤੇ ਪੱਚੀ ਸੈਪਟੈਂਬਰ ਦੀ ਇਸ ਵਿਚਕਾਰਲੇ ਸਮੇਂ 'ਚ ਸਾਹਮਣੇ ਆਉਂਦੀ ਹੈ ਤੇ ਸੋਸ਼ਲ ਮੀਡੀਆ ਤੇ ਵੀ ਵੱਡੀ ਚਰਚਾ ਦਾ ਵਿਸ਼ਾ ਬਣ ਗਈ ਹੈ। ਗਹਿਰਾਈ ਦੇ ਨਾਲ ਜਦੋਂ ਸੋਲਾਂ ਸਾਲ ਵਾਲੀ ਉਮਰ ਨੂੰ ਅਸੀਂ ਦੇਖਦੇ ਹਾਂ ਤਾਂ ਅਧਿਕਾਰਿਤ ਨੋਟੀਫਿਕੇਸ਼ਨ ਹਾਲੇ ਕਮੀ ਹੈ ਇਸ ਦੀ। ਅਜੇ ਤੱਕ ਕੋਈ ਸਰਕਾਰੀ ਗੈਜ਼ਟ ਜਾਂ ਆਰਡੀਨੈਂਸ ਦਾ ਅਸਲ ਡਾਕੂਮੈਂਟ ਅਵੇਲੇਬਲ ਨਹੀਂ ਹੋਇਆ ਜਿਸ ਵਿੱਚ ਲਿਖਿਆ ਹੋਵੇ ਕਿ VOTING ਉਮਰ ਸੋਲਾਂ ਸਾਲ ਕਰਤੀ ਹੈ। ਚੋਣ ਕਮਿਸ਼ਨ ਨੇ ਵੋਟਰ ਲਿਸਟ ਮੁੜ ਖੋਲ੍ਹਣ ਦਾ ਐਲਾਨ ਕੀਤਾ nepal 'ਚ, ਤਾਂ ਜੋ ਵੱਧ ਤੋਂ ਵੱਧ ਨੌਜਵਾਨ ਪੰਜ ਮਾਰਚ ਦੋ ਹਜ਼ਾਰ ਛੱਬੀ ਦੀਆਂ ਚੋਣਾਂ 'ਚ ਸ਼ਾਮਲ ਹੋ ਸਕਣ। ਵੱਡੀਆਂ ਖਬਰ ਏਜੰਸੀਆਂ ਰੋਇਟਰਜ਼, ਏਪੀ ਨੇ ਸੁਸ਼ੀਲ ਕਾਰਕੀ ਦੀ ਨਿਯੁਕਤੀ ਤੇ ਸੁਧਾਰਾਂ ਦੇ ਬਾਰੇ ਦੱਸਿਆ, ਪਰ ਉਮਰ ਘਟਾਉਣ ਦੀ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ। ਇਹ ਸਾਰਾ ਮਾਮਲਾ ਸਿਰਫ ਕਾਨੂੰਨ ਤੱਕ ਸੀਮਤ ਨਹੀਂ, ਇਸ ਦੇ ਪਿੱਛੇ GEN-Z ਦੀ ਬਹੁਤ ਵੱਡੀ ਤਾਕਤ ਖੜ੍ਹੀ ਹੈ। ਸੋਸ਼ਲ ਮੀਡੀਆ ਤੇ ਨੈਪੋ ਕਿਡਸ ਜਾਂ ਫਿਰ Stop corruption ਵਰਗੇ ਹੈਸ਼ਟੈਗਾਂ ਦੇ ਨਾਲ ਟਿਕਟੌਕ, ਡਿਸਕਾਰਡ, ਰੈਡਿਟ ਤੇ ਜੁੜੇ ਨੌਜਵਾਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੈ, ਉਠਾਈ ਹੈ। ਇਹੋ ਹੀ ਪੀੜ੍ਹੀ ਹੈ ਜਿਸ ਨੇ nepal, ladakh ਤੇ ਏਸ਼ੀਆ ਦੇ ਹੋਰ ਦੇਸ਼ਾਂ ਵਿੱਚ ਵੱਡੇ ਵਿਰੋਧਾਂ ਨੂੰ ਸ਼ਕਤੀਸ਼ਾਲੀ ਬਣਾਇਆ ਹੈ।
GEN-Z ਨੇ ਸਿਰਫ ਸੜਕਾਂ ਤੇ ਨਹੀਂ ਉਤਰੇ, ਸਗੋਂ A I, chat G P T, Grok, V T ਵਰਗੇ ਵੀਡ ਵਰਗੇ ਟੂਲ ਵਰਤ ਕੇ ਹਜ਼ਾਰਾਂ ਵੀਡੀਓ, ਪੋਸਟਾਂ, ਕਲਿੱਪ ਬਣਾਈਆਂ, ਜਿਨ੍ਹਾਂ ਨੇ ਆਮ ਲੋਕਾਂ ਨੂੰ ਜਾਗਰੂਕ ਕੀਤਾ। ਨਤੀਜਾ ਇਹ ਹੋਇਆ ਕਿ ਸਰਕਾਰਾਂ ਨੂੰ ਯੂਥ ਦੀ ਤਾਕਤ ਨੂੰ ਮੰਨਣਾ ਪਿਆ ਤੇ ਕਾਨੂੰਨੀ ਸੋਧਾਂ ਦੀ ਗੱਲ ਚੱਲ ਪਈ ਹੈ। ਏਸ਼ੀਆ ਦੇ ਵਿੱਚ ਜਿਸ ਤਰ੍ਹਾਂ ਇਹ ਨਵੀਂ ਲਹਿਰ ਚੱਲੀ ਹੈ, ਉਹਦੇ ਵਿੱਚ ਜਦੋਂ ਅਸੀਂ ਪੰਜਾਬ ਦੀ ਯੂਥ ਨੂੰ ਗਿਣਦੇ ਹਾਂ ਤਾਂ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ ਜਿਸ ਤਰ੍ਹਾਂ ਵੱਡੀ ਗਿਣਤੀ 'ਚ ਪੰਜਾਬ ਦੇ ਨੌਜਵਾਨ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਇਹਨਾਂ ਮੁਲਕਾਂ 'ਚ ਐਜ਼ ਏ ਸਟੂਡੈਂਟ ਗਏ ਆ, ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਉਹ ਵੱਡੀ ਗਿਣਤੀ 'ਚ ਪਹੁੰਚੇ ਆ ਤੇ ਉਹਨਾਂ ਦੀਆਂ ਸਮੱਸਿਆਵਾਂ, ਉਹਨਾਂ ਦੀਆਂ ਪ੍ਰਾਪਤੀਆਂ ਤੇ ਉਹਨਾਂ ਦੇ ਟਾਰਗੇਟ ਬਿਲਕੁਲ ਬਦਲ ਗਏ ਨੇ ਜਾਂ ਫਿਰ ਜ਼ਿੰਦਗੀ ਨੇ ਉਹਨਾਂ ਨੂੰ ਵੱਖ-ਵੱਖ ਮੌਕਿਆਂ ਦੇ ਵਿੱਚ ਨਵੀਆਂ ਆਪਸ਼ਨਸ ਦਿੱਤੀਆਂ ਨੇ। ਇਹ ਸਾਰੇ ਦੇ ਕਾਸੇ 'ਚ ਪੰਜਾਬ ਲਗਭਗ ਐਬਸੈਂਟ ਹੈ, ਪਰ ਪੰਜਾਬ ਦਾ ਜਿਹੜਾ ਯੂਥ ਹੈ ਸੋਸ਼ਲ ਮੀਡੀਆ ਤੇ, ਮਿਊਜ਼ਿਕ ਵਿੱਚ ਜਾਂ ਫਿਰ ਆਪਣੀ ਡਾਲਰਾਂ ਦੀ ਕਮਾਈ ਦੇ ਵਿੱਚ ਨਵੀਆਂ ਬੁਲੰਦੀਆਂ ਨੂੰ ਕਿਸ ਤਰ੍ਹਾਂ ਛੋਹਣਾ, ਉਸ ਪਾਸੇ ਨੂੰ ਇੱਕ ਮੋੜ ਦੇ ਵਿੱਚ ਚੱਲ ਰਿਹਾ। ਬਾਕੀ ਅਪਡੇਟ ਲੈ ਕੇ ਜਲਦੀ ਮਿਲਾਂਗੇ, ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।